ਹਾਂਜੀ ਮਿੱਤਰੋ, ਆਪਾਂ ਆਏ ਹਾਂ ਅੱਜ ਆਪਾਂ ਦੋਰਾਹੇ ਦੇ ਮਸ਼ਹੂਰ ਕੁਲਚੇ ਛੋਲੇ ਵਾਲੇ ਬਲਵੀਰ ਬਾਈ ਦੇ ਕੋਲ, ਤੇ ਚਲੋ ਲੈ ਕੇ ਚੱਲਦੇ ਹਾਂ। ਬਲਵੀਰ ਬਾਈ ਨੇ ਬਣਾਏ ਦੋ ਘੈਂਟ ਕੁਲਚੇ, ਮਸਾਲਾ ਪਾ ਕੇ ਤੇ ਨਿੰਬੂ ਮਿਰਚਾਂ ਘੱਟ। ਬਣਾਉਂਦਾ ਬਾਈ ਘੈਂਟ ਆ ਬਲਵੀਰ।
ਨਿੰਬੂ ਪਾ ਦਿਓ ਵਧੀਆ, ਓਕੇ ਬਸ।
ਲਓ ਕੁਲਚੇ ਖਾ ਕੇ ਆਪਾਂ ਚੱਲੇ ਘਰ ਨੂੰ, ਤੇ ਆ ਪਾਣੀ ਦੇ ਵਿੱਚੋਂ ਜ਼ਰੂਰ ਲੰਘਦੇ ਆਪਾਂ ਰੋਜ਼ ਬਾਈ ਫਨੀ ਤੌਰ ਤੇ। ਤੇ ਚਲੋ ਆਪਾਂ ਦਿਖਾਉਂਦੇ ਹੁਣ ਤੁਹਾਨੂੰ ਅਦਰ ਰਸਤਾ, ਨਿਊ ਰਸਤਾ।
ਹਾਂਜੀ ਬਾਈ, ਆਪਾਂ ਵੀਡੀਓ 'ਚ ਦਿਖਾਇਆ ਤੁਹਾਨੂੰ ਟ੍ਰੇਨ। ਉਹ ਬੰਦਾ ਫੇਰ ਉਹ ਵੀ ਆਪਣਾ ਹੀ ਆ ਗਿਆ। ਉਹਦੇ ਪਿੱਛੇ ਕੌਣ ਆਉਂਦਾ ਹੁਣ? ਮੋਟਰਸਾਈਕਲ ਦਾ ਆਉਂਦਾ, ਬੰਦਾ ਕੌਣ ਆਉਂਦਾ?
ਉਹ ਬੰਦਾ ਲੰਘ ਗਿਆ।
ਬੁਰਾ ਹਾਲ ਆ ਸਾਡੀ। ਚੱਲੀਏ ਘਰ ਨੂੰ।
ਬਹੁਤ। ਚੱਲ ਯਾਰ।
ਕੁਲਚਾ ਖਾ ਕੇ ਮੈਨੂੰ ਤਾਂ ਭੈਣ ਚੋ ਹਜਮ ਜਿਹਾ ਨਹੀਂ ਆਇਆ ਮੇਰੇ ਤਾਂ, ਪਰ ਵਧੀਆ ਸੀਗਾ ਬਲਵੀਰ ਦਾ ਕੁਲਚਾ। ਚੱਲ ਤੈਨੂੰ ਟ੍ਰੇਨ ਚੜਾਵਾਂ, ਚੱਲ ਭੈਣ ਚੋ, ਚੱਲ ਚੱਲ ਟ੍ਰੇਨ ਚੱਲ ਚੱਲ ਚੱਲ, ਚੱਲੀਏ ਘਰ ਨੂੰ ਫਿਰ। ਨਹਾ ਕੇ ਲੋਟ ਆਉਂਦਾ ਕੰਮ ਊਂ ਤਾਂ। ਹੁਣ ਫਰੈਸ਼ ਹੋ ਕੇ ਬੰਦਾ ਬਹਿੰਦੇ, ਹੁਣ ਚਾਹ ਪਾਣੀ ਪੀਂਦੇ ਆ। Okay report. ਹੁਣ ਆਰਾਮ ਜਿਹਾ ਮਿਲਿਆ ਨਹਾ ਕੇ। ਚਾਹ ਨਾ ਚੱਲੀ ਜਾਣ ਦਾ ਕੋਈ ਗੱਲ ਨਹੀਂ,
ਏਸੀ ਬੰਦ ਕਰ ਦੇ ਇੱਥੋਂ ਚੱਕ ਦੇ ਉੱਤੇ ਨੇ ਲਾਈਟ ਘੱਟ ਵੱਧ ਆ ਗਈ।
ਕੋਈ ਕਰ ਦਿੰਦਾ ਮੈਂ। ਓਕੇ ਰਿਪੋਰਟ ਬਾਈ, ਵੀਡੀਓ ਦੇਖਿਆ ਕਰੋ ਵੀਰੇ। ਮਿੱਤਰੋ, ਆਪਾਂ ਆ ਗਏ ਘਰ, ਘਰ ਆ ਗਏ ਆਪਾਂ। ਹੁਣ ਨਹਾ ਲਏ, ਨਹਾ ਕੇ ਆਪਾਂ ਫਿਰ ਆਪਾਂ ਰੈਸਟ ਤੇ ਹੋ ਗਏ ਤੇ ਹੁਣ ਆਪਾਂ ਨਹਾ ਕੇ ਪੀਵਾਂਗੇ ਚਾਹ, ਤੇ ਚਾਹ ਦੇ ਨਾਲ ਆਪਣੀ ਆ ਗਈ ਗਰਮਾ ਗਰਮ ਕੌਫੀ, ਆਪਣੇ ਮੈਗੀ, ਸੌਰੀ ਕੌਫੀ ਆ ਗਿਆ, ਗਰਮਾ ਗਰਮ ਮੈਗੀ ਪਾਣੀ ਖਾ ਰਹੇ ਆ। ਪੂਰਾ ਘੈਂਟ। ਬਾਈ ਤੁਸੀਂ ਦੇਖਿਆ ਹੀ ਆ ਦੋਰਾਹੇ ਦੋ ਦਿਨ ਹੋ ਗਏ ਮੀਂਹ ਪਏ ਨੂੰ, ਪਰ ਅੱਜ ਪਿਆ ਨਹੀਂ ਹੈਗਾ। ਪਰ ਦੋ ਦਿਨ ਦਾ ਮੀਂਹ, ਇੱਕ ਦਿਨ ਦੇ ਮੀਂਹ ਨੇ ਦੋ ਦਿਨ ਖਰਾਬ ਕਰਤੇ, ਸੌਰੀ। ਲੰਘਣਾ ਕੱਢਣਾ ਵੀ ਬੜਾ ਔਖਾ ਹੋ ਗਿਆ ਸੀ। ਆਪਾਂ ਤਾਂ ਬਾਈ ਸਵਾਦ ਲਈਦਾ, ਪਰ ਉਵੇਂ ਮੀਂਹ ਦੇ ਵਿੱਚ ਆਪਾਂ ਨੂੰ ਪਹਿਲਾਂ ਤਾਂ ਸਾਈਕਲ ਭਜਾਏ ਨੇ, ਹੁਣ ਆਪਾਂ ਮੋਟਰਸਾਈਕਲ ਵੀ ਚੱਲ ਹੌਲੀ ਭਜਾ ਲਈਦਾ, ਫੀਲਿੰਗ ਚੱਕ ਲਈਦੀ ਆਪਾਂ ਉੱਦਾਂ ਹੀ, ਹੈ ਨਾ। ਅਤੇ ਵੀਡੀਓ ਨੂੰ ਬਾਈ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਾਂ ਤੁਹਾਨੂੰ ਸਿਟੀ ਦੇ ਵੀਡੀਓ ਹੋਰ ਦਿਖਾਵਾਂਗੇ, ਠੀਕ ਹੈ ਨਾ। ਬਣੇ ਰਹੋ ਵੀਰੇ ਵੀਡੀਓ 'ਚ।